Terima kasih telah menonton. ਬੋਲੇ ਇਸான் ਹਾ ਬੋਲੇ ਇਸான் ਹਾ ਇੱਥੇ ਰੁਕ ਜਾ ਕੋਈ ਨਹੀਂ ਕੋਈ ਨਹੀਂ ਬਗੈ ਕਮੇਟੀ ਯਾਰ ਛੋੜ ਤੱਕ ਦੇਖੋ ਜੀ ਪੂਰੇ ਪੰਥ ਨੇ ਪੱਕੇਾਰੇ ਪੂਰੇ ਤੁਮਹਾਨੂੰ ਕਾਹਤ ਦੇ ਨਾਲ ਆਪਣੇ ਭੂਮਿਕਾ ਨਿਭਾਈ ਆ ਤੇ ਉਹਨਾਂ ਤੇ ਜੋ ਪੋਂਗਾ ਹੀ ਉਹਨੂੰ ਫਾਰਮਲ ਆ ਮੈਂ ਨੂੰ ਪੰਜ ਦੇ ਜੱ ਸਮਨੇ ਗਾਪਕੋ ਕਿਆ ਸੋਚਿਆ ਆਪਣੇ ਇਹ ਸਾਰਾ ਕਾਰਜਕਮ ਨੂੰ ਆਪਣੀ ਗੋਲੀ ਚੜਾਈ ਤੇ ਕਿਆ ਮਨ ਵਿੱਚ تھا ਆਪਕੇ ਆਪ ਵੀ ਇਹ ਗੱਲੋਂ ਗੱਲ ਪੰਜਾਬੀ ਚ ਕਰ ਪੰਜਾਬੀ ਚ ਹਿੰਦੀ ਉਹ ਵੇਖੋ ਉਹ ਤੇ ਸਭ ਦੇ ਸਾਹਮਣੇ ਇਹਦੇ ਉੱਤੇ ਕੋਈ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੂਸਾ ਸੀ ਈ ਸੀ ਮਨ ਨੂੰ ਜਿਹੜਾ ਇੰਨਾ ਤੁਸੀਂ ਘਟਨਾ ਕਰ ਰਹੇ ਹੋ 2015 ਤੋਂ ਜਿਹੜਾ ਫੋਟੋਨ ਦੁਆਰਾ ਕਰਨਾ ਦੇ ਕੁੱਟ ਪਤਾ ਕਰਦੀ ਹੈ ਤੱਕ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਹੋਂਸ ਦਾ ਟਿਸ਼ੂ ਇਹ ਪਰ ਕਾਲਤਖਸਬ ਨੂੰ ਤੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗੀ ਕਾਲਤਖਸਬ ਤੋਂ ਫਿਰ ਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਪਤਦੀ ਦੀ ਸ਼ਾਨ ਸਾਰ ਚਲੋ ਤੇ ਉਹ ਉਪਦੇਸ਼ ਮੰਨਤ ਕੀ ਚਾਹੁੰਦਾ ਸੀ ਸਿੱਖ ਜਗਤ ਕੀ ਚਾਹੁੰਦਾ ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਸੀ ਇਹ ਪਰ ਤੁਹਾਨੂੰ ਤੇ ਫੇ ਕਰਾਂਗੇ ਜੀ ਲੰਬੀ ਗੱਲ ਬਾਤ ਫੇ ਕਰਾਂਗੇ ਸਾਦੇ 3 ਮਿੰਟ ਬੋਲੇ ਸੋਨਿਹਾਰ ਤੁਹਾਨੂੰ ਖੱਲੀ ਨਹੀਂ ਕਿੰਨੀ ਹੋ ਜਾਣਾ ਕੋਈ ਨਹੀਂ ਕੋਈ ਕੁਝ ਆਵਾਜ਼ ਹੈ ਅੱਛਾ ਫੋਨ ਲੈ ਗਿਆ ਗੱਡੀ ਨਹੀਂ ਸੀ ਦੋ ਸੱਜਾ ਹਾਲ ਤੱਕ ਸਭ ਤੋਂ ਲੱਗੀ ਹੋਵੇ ਆਡੀ ਰੱਖ ਲਈ ਸੀ ਮੈਂ ਪਾਵਾਂ ਜੀ ਲਾਈਕ ਆਰਜਸਪਾਲ ਸਿੰਘ ਮਾਂਝਪੁਰ ਸਰਦਾਰ ਗੁਰ ਕਰਤਿਪ ਸਿੰਘ ਜਗਦੀਪ ਸਿੰਘ ਜਗਦੀਪ ਸਿੰਘ ਦਾਵਾ ਇਹਨਾਂ ਦੇ ਸੁਪੁੱਤਰ ਵੀ ਵਕੀਲ ਆ ਦੋਨੇ ਤੇ ਇਹਨਾਂ ਨੇ ਪੂਰੀ ਕਿਨੂੰ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਬਿਲਕੁਲ ਭਾਈ ਇਹਨਾਂ ਦਾ ਤੈਅ ਦੇ ਲੋਨ ਧਨਵਾ ਦਾਂ ਪੂਰੇ ਸਿੱਖ ਜਗਤ ਦਾ ਵੀ ਤੈਅ ਲੋਨ ਧਨਵਾ ਦਾਂ ਕਰਨਾ ਮਾਂ ਹੋਰ ਜਿਹੜੀਆਂ ਪੰਥ ਨੂੰ ਸਮਰਪਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਨੋਸਮਰਥਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਦੇਲ ਚ 17 17 ਕਿਹੜੀ ਸੀ 17 ਦਸੰਬਰ ਚਾਰ ਨੂੰ ਅਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ ਚ ਜਾਂ ਕਿਤੇ ਹੋ ਰੱਖਿਆ ਗਿਆ ਅਮਰਸਰ ਜੇਲ੍ਹ ਚ ਲੈ ਕੇ ਗਏ ਸੀ ਉੱਥੋਂ ਇੱਥੇ ਭੇਜਿਆ ਜੇਲ੍ਹ ਲੈ ਕੇ ਉਹ ਗਏ ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੈ ਉਹਨੂੰ ਥਾਣੇ 'ਵੱਧ ਲੱਗ ਗਿਆ ਹੈ ਵੇਚ ਨਹੀਂ ਰੱਖਣਾ। ਹੂੰ। ਅੱਛਾ। ਠੀਕ ਹੈ। ਕੱਲ ਜੀ ਦੋ ਜਨਮਾਂ ਦੇ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ। ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ। ਉਹ ਇਸ ਜਿਹੇ ਕੰਮ ਉਹ ਮੈਂ ਚਾਹਤੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ। ਕੋਈ ਨਹੀਂ ਦੱਸਦੇ ਦੱਸਦੀ ਸਾਰੀ ਗੱਲ। ਬੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਤ ਸੰਬੰਧਤ ਹੈ। ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ। ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਮ ਤੇਰਾ ਪੁਲਿਸ ਠੀਕ ਹੈ ਆ ਮੈਂ ਰਾਮ ਕਰਨਾ ਹਾਂ ਆ ਵੀ ਕਹਿੰਦਾ ਕਿ ਤੱਕ ਸਾਹਿਬ ਨੂੰ ਤਨਖਾਹ ਲੱਗੀ ਸੀ ਉਹਨੇ ਨਾਮ ਪ੍ਰਵਾਨ ਕੀਤੀ ਆ ਤੇ ਨਾ ਹੀ ਏਕਾਤ ਤੱਕ ਸਾਹਿਬ ਦੇ ਹਦੇਸ਼ਾ ਦੇ ਅਨੁਸਾਰ ਉਹਨੂੰ ਕੂਦਾ ਕੀਤਾ ਜਾ ਰਿਹਾ ਹੈ ਸਰਦਾਰ ਸਾਹਿਬ ਜਥੇਦਾਰ ਕਾਰਨ ਤੇ ਗਏ ਨੇ ਨਵੇਂ ਜਥੇਦਾਰ ਸਾਫੇ ਗਏ ਨੇ ਕਿਸੇ ਲਈ ਉਹ ਬਾਅਦ ਚ ਕਰਾਂਗੇ ਜਾਰੀ ਪਿਆਲੇ ਅਸਲੀ ਕਹਾਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ ਸਹੀ ਜਵਾਬ ਬਸ ਬੰਟੀ ਰਮਾਣਾ ਖਰਾਂ ਨੇ ਕਿਹਾ ਵੀ ਜਿਹੜਾ ਬੰਟੀ ਰਮਾਣਾ 44 ਬੰਦੇ ਆ ਇੱਕ ਮਿੰਟ ਮੈਂ ਦੇਣਾ ਸਮਝਾਉਂਦਾ ਥੋੜੀ ਜਿਹੀ ਗੱਲ ਕਰ ਲੈਂਦੇ ਮੈਂ ਕਿ ਤੁਸੀਂ ਜਿਹੜੀ ਗੱਲ ਹੈ ਨਾ ਜ਼ਮਾਨਤ ਹੋ ਗਈ ਹੈ ਜੀ ਘਰ ਜਾਵਾਂਗੇ ਸਕਾਲਰ ਬੰਦੇ ਆ ਬਹਿ ਕੇ ਵਿਚਾਰ ਕੇ ਸਾਰਾ ਜੱਦੀ ਕਰਾਂਗੇ ਤੋਂ ਇਹ ਬੰਟੀ ਰਮਾਣਾ ਇਹ ਕਹਿੰਦਾ ਕੁੱਤਾ ਹੈ ਕਹਿੰਦਾ ਬਿੱਲਾ ਹੈ ਕਹਿੰਦਾ ਨਹੀਂ ਜਵਾਬ ਦਿੰਦੇ ਨਾ ਉਹ ਪੰਥ ਦੇ ਦੁਖੀ ਆ ਅੰਤ ਤੇ ਦੁਖੀ ਆ ਗੁਰੂ ਘਰ ਤੇ ਦੁਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਭਾਈ ਨਰੈਨ ਸਿੰਘ ਚੋੜਾ ਸਾਡੇ 3 ਮਹੀਨੇ 4 ਮਹੀਨੇ ਬਾਅਦ ਘਰੇ ਆਏ ਆ ਸਦੇ ਵਿਯੋਦਕੇ ਨੇ ਇਹਨਾਂ ਨੂੰ ਟਾਈਮ 'ਤੇ ਘਰੇ ਲੈ ਕੇ ਜਾਣ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਉਹਦਾ ਲਿਖਤੀ ਤਿਆਰ ਕੇ ਬਿਆਨ ਜਾਰੀ ਕਰਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ 24 ਨੂੰ ਇੱਕ ਖਰਾਕੇ ਦੀ ਘਟਨਾ ਤੋਂ ਬਾਅਦ ਭਾਈ ਨਰਨ ਸਿੰਘ 14 ਨੂੰ ਦਰਬਾਰ ਸਾਹਿਬ ਉੱਥੋਂ ਅਮਲਸਰ ਦੇ ਤੋਂ ਬਾਅਦੋਂ ਅਰੈਸਟ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ 12 ਦਿਨ ਦੇ ਰਹਿਮਾਨ ਤੋਂ ਬਾਅਦ ਜਿਹੜਾ 17 ਤਰੀਕ ਨੂੰ ਇੱਥੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੁਕਿ ਅਮਲਸਰ ਖੱਤਸ਼ਾ ਸੀ ਭਾਈ ਨਰਨ ਸਿੰਘ ਉਹਨਾਂ ਦਾ ਤਾਂ ਨਹੀਂ ਦੱਸਣਾ ਸਾਨੂੰ ਪਤਾ ਲੱਗਿਆ ਸੀ ਉਸੇ ਖੱਤਸ਼ਾ ਸੀ ਕਾਲੀਦਲ ਬਾਦਲਾਦਿਆਂ ਨੇ ਉੱਥੇ ਕੁਝ ਆਪਣੇ ਗੁੰਡੇ ਜਿਹੜੇ ਸੀ ਉਹਨਾਂ ਨੂੰ ਸੁਨੇਹਾ ਲਾਇਆ ਸੀ ਭਾਈ ਨਰਨ ਸਿੰਘ ਦੀ ਬੇਦਵੀ ਕਰਨ ਵਾਸਤੇ ਸੋਪਾਸ਼ਾਸ਼ਨ ਨੇ ਭਾਂਪ ਲਿਆ ਸੀ ਅਸੀਂ ਵੀ ਉਸ ਟਾਈਮ ਇਹ ਗੱਲ ਲੈਣ ਦੀ ਸੀਗੀ ਵੀ ਇਹਨਾਂ ਨੂੰ ਅਮਸਾ ਜੇਲ੍ਹ 'ਚ ਨਾ ਰੱਖੋ ਤਾਂ ਸੋ ਉਸ ਕਰਕੇ ਉਹਨਾਂ ਨੂੰ ਇੱਥੇ ਰੋਕ ਕੇ ਜੇਲ੍ਹ ਛੁਪਕਾਤਾ ਸੀ ਉਸ ਤੋਂ ਬਾਅਦ ਤੇ ਇਸ ਕੇਸ ਦਾ ਚਲਾਨ ਆ ਗਿਆ ਸੀ ਚਾਰਜ ਫ੍ਰੇਮ ਹੋ ਚੁੱਕਿਆ ਭਾਈ ਨਰਿੰਦਰ ਸਿੰਘ ਹੁਣਾਂ ਤੇ ਤੇ ਚਾਰਜ ਜਿਹੜੀ ਵੇਲ ਆ ਉਹ ਅਸੀਂ 5 ਮਾਰਚ ਨੂੰ ਲਾਈ ਸੀ ਤੇ ਕੱਲ 25 ਮਾਰਚ 2225 ਨੂੰ ਸੁਮਿਤ 퇴 ਜੱਜ ਸਾਹਿਬ ਜਿਹੜੇ ਜਿਸ਼ਨ ਸੈਸ਼ਨ ਜੱਜ ਆ ਉਹਨਾਂ ਨੇ ਬੇਲ ਦਿੱਤੀ ਹੈ ਜਿਹੜੀ ਗਰਾਊਂਡ ਸੁੱੱਚੇ ਹੈਗੇ ਨੇ ਉਹਦੇ 'ਚ ਦੇਖੋ ਇੱਕ 70 ਸਾਲ ਦਾ ਸੀਨੀਅਰ ਸਿਟੀਜ਼ਨ ਬਜ਼ੁਰਗ ਹੈ ਦੂਸਰੀ ਗੱਲ ਨੋ ਇੰਜੀਨੀਅਰ ਕੇਸ ਆ ਕਿਸੇ ਦੇ ਅਟੈਂਪਟ ਟੂ ਤੇ ਮਾਦਾ ਦਾ ਭਾਵੇਂ ਕੇਸ ਆ 109 ਕਾਨੂੰਨੀ 307 ਆਈਪੀਸੀ ਆ ਪਰ ਕਿਸੇ ਦੇ ਇੰਜੀਨੀਅਰ ਨਹੀਂ ਆਈ ਕਿਸੇ ਨੇ ਚਰੀਖ ਨਹੀਂ ਆਈ ਸੋ ਹਵਾਈ ਫੈਲ ਦੀ ਗੱਲ ਹੀ ਸਾਹਮਣੇ ਆਉਂਦੀ ਆ ਤੇ ਉਹ ਤੋਂ ਅਗਲੀ ਗੱਲ ਹੈਗੀ ਆ ਕਿ ਸੀਸੀਟੀਵੀ ਅਜੇ ਤੱਕ ਚਲਾਉਣ ਦਾ ਨਹੀਂ ਲੱਗੀ ਨਾ ਸਾਨੂੰ ਉਹਦੀ ਕਾਪੀ ਮਿਲੀ ਆ ਉਹਦੀ ਫੋਰੈਂਸਿਕ ਜਾਂਚ ਵਾਸਤੇ ਭੇਜਿਆ ਹੋਇਆ ਤੇ ਇੱਕ ਜਿਹੜੀ ਵੱਡੀ ਗੱਲ ਕਰ ਰਹੇ ਸੀ ਕਾਲੀਦਲ ਵਾਲੇ ਵੀ ਜਾਂ ਹੋਰ ਵੀ ਸਾਦੇ ਬਾਦਲ ਦਲੀਏ ਵੀ ਭਾਈ ਸਾਹਿਬ ਦੇ ਉੱਤੇ ਪਰਚੇ ਸੀ ਜਿੰਨੇ ਵੀ ਪਰਚੇ ਸੀ ਉਹ ਸਾਰੇ ਬਰੀ ਹੋ ਚੁੱਕੇ 28 ਦੀ ਲਿਸਟ ਦਿੱਤੀ ਸੀ ਪਰ ਉਹਦੇ ਵਿੱਚ 25 ਬੰਦੇ ਸੀ ਕਿਉਂਕਿ ਤਿੰਨ ਕੇਸ ਉਹਨਾਂ ਨੇ ਡਬਲ ਕਰਕੇ ਲਿਖੇ ਹੋਏ ਸੀ ਸੋ ਉਹ ਸਾਰੀ ਗੱਲਬਾਤ ਜਿਹੜੀ ਮੈਂਸ਼ਨ ਕੀਤੀ ਜੱਜ ਸਾਹਿਬ ਨੇ ਤੇ ਵਿਕਟਮ ਨੇ ਬਿਆਨ ਦੇਣ ਵਾਸਤੇ ਆਇਆ ਪੁਲਿਸ ਨੂੰ ਪੁੱਛਿਆ ਗਿਆ ਉਹ ਕਹਿੰਦੇ ਅਸੀਂ ਬਹੁਤ ਵਾਰ ਸੰਪਰਕ ਕੀਤਾ ਤੇ ਸੁਖਵੀਰ ਬਾਦਲ ਜੋ ਇਸ ਕੇਸ ਦੇ ਵਿਕਟਮ ਸੀ ਉਹਨਾਂ ਨੇ ਆਪਣਾ ਬਿਆਨ ਦਰਜ ਨਹੀਂ ਕਰਵਾਇਆ ਉਹਨਾਂ ਨੇ ਆਪਣੇ ਬਹਾਨੇ ਲਾਏ ਵੀ ਮੈਨੂੰ ਬੀਜੀ ਆ ਉਹ ਉਹਨਾਂ ਦੀ ਬੇਟੀ ਦਾ ਵਿਆਹ ਵੀ ਸੀ ਤੇ ਵਿਆਹ ਤੋਂ ਬਾਅਦ ਕਰਾਂਗੇ ਵਿਆਹ ਵੀ ਲੰਘ ਗਿਆ ਉਸ ਤੋਂ ਬਾਅਦ ਉਹਨਾਂ ਨੇ ਕਈ ਕਾਨਫਰੰਸਾਂ ਵੀ ਕੀਤੀਆਂ ਪਰ ਉਹ ਬਿਆਨ ਦਰਜ ਕਰਾਉਣ ਨਹੀਂ ਆਏ ਨਾ ਹੀ ਉਹਨਾਂ ਨੇ ਕਿਸੇ ਅਦਾਲਤ ਤੱਕ ਪਹੁੰਚ ਕੀਤੀ ਆਪਣਾ ਬਿਆਨ ਦਰਜ ਕਰਾਉਣ ਦੀ ਸੋ ਸੁਖਬੀਰ ਬਾਦਲ ਨਾ ਤਾਂ ਅੱਜ ਤੱਕ ਕਿਸੇ মিডিয়া 'ਚ ਬੋਲਿਆ ਨਾ ਅਦਾਲਤ 'ਤਾ ਉਸ ਕੋ ਬਿਆਨ ਦល់ਦਿ ਕਰਵਾਇਆ ਨਾ ਅਦਾਲਤ ਕੋ ਬਿਆਨ ਦល់ਦਿ ਕਰਵਾਇਆ ਸੋ ਇਹਨਾਂ ਸਰਕਮਸਟੈਂਸਸ ਨੂੰ ਦੇਖਦੇ ਹੋਏ ਅਦਾਲਤ ਨੇ ਜਿਹੜੀ ਕਿ ਬੇਲ ਅਸੀਂ ਇਹੋ ਜੇ ਕੇਸਾਂ ਦੀ ਹਫ਼ਤੇ ਤਹਾਂ ਦਿਨਾਂ 'ਚ ਲੈ ਲਈ ਦੀ ਆ ਵਕੀਲ ਨੂੰ ਪਤਾ ਹੈ ਵੀ ਜੇ ਚ ਨੋ ਇੰਜਰੀ ਕੇਸ ਹੋਵੇ ਹਵਾਈ ਫੈਲ ਹੋਵੇ ਹਫ਼ਤੇ ਤਹਾਂ ਦਿਨਾਂ 'ਚ ਬੇਲ ਹੋ ਜਾਂਦੀ ਆ ਉਹਦੇ ਵਾਸਤੇ ਭਾਈ ਨਰਨ ਸਿੰਘ ਚੋਲਾ ਨੂੰ ਸਾਢੇ 3 ਮਹੀਨੇ ਕਰੀਬ 4 ਮਹੀਨੇ ਦੀ ਜਿਹੜੀ ਇਹ ਕੈਦ ਤੱਕ ਨਹੀਂ ਪਈ ਆ ਤੇ ਕੇਸ ਜਿਹੜਾ ਚੱਲੇਗਾ ਗਵਾਹੀਆਂ ਹੋਣਗੀਆਂ ਉੱਤੇ ਗਵਾਹੀ ਦਲਜ ਹੁੰਦੀ ਨਹੀਂ ਹੁੰਦੀ ਇਹਦੇ 'ਚ ਹੋਰ ਇੱਕ ਸ਼ਹਿਦੋਸੀ ਕੋਈ ਕੁਸ ਪਾਈਤਲ ਸਿੰਘ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ ਵੀ 3 ਤਰੀਕ ਨੂੰ ਉਹਨੂੰ ਨਾਲ ਦੇਖਿਆ ਗਿਆ ਸੀ ਉਹਦੀ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਵਕੀਲ ਬਲਬੀਰ ਸਿੰਘ ਸੇਵਕ ਉਹਨਾਂ ਨੇ ਜਮਾਤ ਲਾਈ ਉਹਦੀ ਅਰੈਸਟ ਸਟੇ ਹੋ ਚੁੱਕੀ ਆ ਤੇ ਉਹਨਾਂ ਦੀ 5 April ਤਰੀਕ ਹੈਗੀ ਆ ਸੋ ਉਹਨਾਂ ਦੀ ਵੀ ਜਿਹੜੀ ਬਾਦੋਬਾਦ ਬੇਲ ਹੋਊਗੀ ਤਾਂ ਫਿਰ ਉਹਨਾਂ ਦਾ ਚਲਾਨ ਆਊਗਾ ਫੇਫਲਤਾ ਜੋ ਵੀ ਹੋਊਗਾ ਮਨਪੀਰ ਨੂੰ ਮਾੜਾ ਹੋਰੀ ਕੇੰਦਰ ਕੀ ਲੋਨਾਂ ਦਾ ਬੁਲਾਵਾ ਹੈਗਾ ਅਲਸ਼ ਕਲੇਰ ਉਹ ਵੱਡੇ ਵਕੀਲ ਆ ਉਹਨਾਂ ਦੇ ਫਾਜ਼ਲ ਸਾਹਿਬ ਬਾਪੂ ਜੀ ਬੜੇ ਵੱਡੇ ਵਕੀਲ ਆ ਸੋ ਚਲਾਨ ਮੈਨੂੰ ਕੋਈ ਵੀ ਦੇ ਦੇਓ ਮੈਂ ਸਾਰਿਆਂ ਦੀ ਕਮੀਆਂ ਦੇ ਦੂੰਗਾ ਜਦੋਂ ਤੁਸੀਂ ਇੱਕ ਚਲਾਨ ਨੂੰ ਮਿੰਟ ਲਈ ਚੈੱਕ ਕਰਨਾ ਹੈਗਾ ਤੇ ਉਹਦੇ ਵਿੱਚ ਕਮੀਆਂ ਹਰੇਕ ਚੀ ਹੁੰਦੀਆਂ ਆ ਉਹਦੇ ਉਸੇ ਦਾ ਹੀ ਫਾਇਦਾ ਜਿਹੜਾ ਡਿਫੈਂਸ ਨੇ ਲੈ ਕੇ ਆਪਣੇ ਬੰਦੇ ਬਦੀ ਕਰਾਉਣੇ ਆ ਅਲਸ਼ ਕਲੇਰ ਜਿਹਦੇ ਫਾਜ਼ਲ ਕਲੇਰ ਵੱਡੇ ਪਟਿਆਲੇ ਦੇ ਵੱਡੇ ਵਕੀਲ ਆ ਉਹਨਾਂ ਨੂੰ ਪੁੱਛ ਲੈਣ ਉਹ ਸੀਨੀਅਰ ਅਕਾਲੀ ਲੀਡਰ ਵੀ ਆ ਤੇ ਉਹਨਾਂ ਨੂੰ ਪੁੱਛਣਾ ਵੀ ਜਿਹਨਾਂ ਝੂਠੇ ਪੁਲਿਸ ਮੁਕਾਬਲਿਆਂ ਵਾਲੇ ਪੁਲਿਸ ਅਫਸਰ ਜਿਹੜੇ ਕਤਲਾਂ ਦੇ ਕੇਸਾਂ ਦੇ ਵਿੱਚ ਸੀ ਉਹਨਾਂ ਨੇ ਤਾਂ ਉਹਨਾਂ ਦੀ ਬਾਹਰੋਂ ਬਾਹਰ ਜਮਾਨਤ ਕਰਾ ਲਈ ਸੀ ਉਹ ਕਿਹੜੇ ਕਾਨੂੰਨ 'ਚ ਕਰਾ ਲਈ ਸੀ ਜਿਹੜੇ ਕਾਨੂੰਨ 'ਚ ਉਹਨਾਂ ਨੇ ਬਾਹਰੋਂ ਬਾਹਰ ਜਮਾਨਤ ਕਰਾਈ ਸੀ ਉਸੇ ਕਾਨੂੰਨ ਦੇ ਤਹਿਤ ਸਾਨੂੰ 3.5 ਸਾਲ ਕਸਟਡੀ ਕੱਟਣ ਤੋਂ ਬਾਅਦ ਜਮਾਨਤ ਮਿਲੀ ਆ ਸੋ ਪਹਿਲਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਕਰੋ ਜਿਹੜੇ ਕਤਲਾਂ ਦੇ ਕੇਸਾਂ 'ਚ ਆਪ ਤਾਂ ਬਾਹਰੋਂ ਬਾਹਰ ਜਮਾਨਤ ਲਾਉਂਦੇ ਆ ਤੇ ਸਾਡੇ ਅਧਿਗੇ ਵਕੀਲ ਨੇ 3 ਮਹੀਨੇ ਬਾਅਦ ਜਮਾਨਤ ਲਈ ਤੇ ਉੱਤੇ ਵੀ ਸਵਾਲੀਆ ਚਿੰਨ੍ਹ ਲਾਉਂਦੇ ਆ ਸੋ ਇਹ ਲਕੂਨੇ ਰਹਿੰਦੇ ਹੁੰਦੇ ਆ ਚਲਾਨਾਂ ਦੇ ਵਿੱਚ ਜਿਵੇਂ ਸਲਸਿਆ ਦੇ ਮਹਾਰਾਜ ਦੀ ਬੇਦਬੀ ਦੇ ਲਕੂਨੇ ਰਹਿ ਗਏ ਉਹ ਜਮਾਨਤਾ ਲੈ ਗਏ ਜਿਵੇਂ ਸਲਸਿਆ ਨੇ ਗੁਰੂ ਦਸਮ ਪਤਿਸ਼ਾਹ ਦੀ ਨਕਲ ਕੀਤੀ ਤੇ ਤੁਸੀਂ ਕੈਂਸਲੇਸ਼ਨ ਫਾਈਲ ਕੀਤੀ ਲਕੂਨਾ ਰਹਿ ਗਿਆ ਉਹਨੂੰ ਵੀ ਸਜ਼ਾ ਨਹੀਂ ਹੋ ਸਕੀ ਜਿਵੇਂ ਹੋਰ ਕੇਸਾਂ ਦੇ ਵਿੱਚ ਲਕੂਨੇ ਢਾਡੇਵਾਦੀ ਰਹਿੰਦੇ ਸੀ ਪੁਲਿਸ ਅਫਸਰ ਉਹੀ ਆ ਜਿਹੜੇ ਕੈਪਟਨ ਦੇ ਵੀ ਪੁਲਿਸ ਅਫਸਰ ਸੀ ਢਾਡੇ ਵੀ ਚਿਹਤੇ ਸੀ ਹੁਣ ਦੀ ਸਰਕਾਰ ਦੇ ਚਿਹਤੇ ਆ ਸੋ ਵਕੀਲ ਦਾ ਕੰਮ ਹੁੰਦਾ ਉਹ ਲਕੂਨਿਆਂ ਦਾ ਬੈਨੀਫਿਟ ਲੈ ਕੇ ਤੇ ਉਹਦੇ ਚ ਆਪਣੇ ਕਲਾਇੰਟ ਨੂੰ ਜਿਹੜਾ ਬੇਲਦਵੈਣੀ ਪਾਈਕ ਨਰਿੰਦਰ ਸਿੰਘ ਚੌੜਾ ਨੂੰ ਬੇਲ ਦਿੱਤੀ ਗਈ ਅਦਾਲਤ ਤੋਂ ਲੋਨ ਦਿੱਤੀ ਗਈ ਹੈ ਜੇ ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੇ ਬੰਦੇ ਹੋ ਤੇ ਅਦਾਲਤ ਦੇ ਆਰਡਰ ਦਾ ਸਨਮਾਨ ਕਰੋ ਜੇ ਨਹੀਂ ਸਹਿਮਤ ਹੈਗੇ ਤੁਸੀਂ ਇਹ ਅਪੀਲ ਰਿਵੀਜ਼ਨ ਪਾ ਸਕਦੇ ਹੋ ਹਾਈ ਕੋਰਟ ਦੇ ਵਿੱਚ ਪਾ ਲਓ ਕੋਈ ਨਹੀਂ ਉੱਥੇ ਸਾਨੂੰ ਨੋਟਿਸ ਹੋਊਗਾ ਉੱਥੇ ਜਵਾਬ ਦੇਵਾਂਗੇ ਤੇ ਤੁਸੀਂ ਆਪਣੇ ਤੌਰ ਤੇ ਲਕੂਨਾ ਕਿਉਂ ਰੱਖਿਆ ਹੋਇਆ ਤੁਸੀਂ ਇਹ ਉਹਦੇ ਤੇ ਸ਼ਿਆਸਤ ਖਿੱਚਣਾ ਚਾਹੁੰਦੇ ਹੋ ਵੀ ਸੁਖਵੀਰ ਬਾਦਲ ਨੇ ਬਿਆਨ ਕਿਉਂ ਨਹੀਂ ਦਿੱਤਾ ਨਾ ਪੁਲਿਸ ਨੂੰ ਦਿੱਤਾ ਨਾ ਅਦਾਲਤ ਨੂੰ ਦਿੱਤਾ ਜੇ ਤੁਹਾਨੂੰ ਪਤਾ ਸੀ ਬੇਲ ਲੱਗੀ ਹੋਈ ਆ ਤੁਸੀਂ ਵਿਕਟਮ ਵੱਲੋਂ ਬਕਾ ਬਤੌਰ ਵਕੀਲ ਐਡਾ ਤੁਸੀਂ ਲੀਗਲ ਵਿੰਗ ਬਣਾਇਆ ਉਸ ਲੀਗਲ ਵਿੰਗ ਨੇ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਦੇ ਕਿਸੇ ਬੇਦਬੀਆ ਨੂੰ ਤਾਂ ਦੋਸ਼ੀ ਦਵਾਈ ਨਹੀਂ ਤੇ ਸੁਖਬੀਰ ਬਾਦਲ ਦੀ ਪੈਰਵਾਈ ਕਰਨ ਵਾਸਤੇ ਆ ਜਾਂਦੇ ਜਦੋਂ ਅਸੀਂ ਕੱਲ ਜਾਂ ਪਿਛਲੇ ਹਫਤੇ ਬਹਿਸ ਕੀਤੀ ਸੀ ਲੀਗਲ ਵਿੰਗ ਆ ਜਾਂਦਾ ਉੱਥੇ ਆ ਕੇ ਬਹਿਸ ਕਰਦੇ ਵੀ ਨਹੀਂ ਜੀ ਇਹ ਗਲਤ ਬੇਦ ਹੋ ਰਹੀ ਹੈ ਉੱਥੇ ਤਾਂ ਕੋਈ ਆਇਆ ਨਹੀਂ ਹੁਣ ਮੀਡੀਆ ਦੇ ਵਿੱਚ ਬਿਆਨ ਦੇਣੇ ਅਦਾਲਤਾਂ ਦੇ ਖਿਲਾਫ ਗੱਲਾਂ ਕਰਨੀਆਂ ਤੇ ਜੇ ਜਬੇਲ ਰਿਜੈਕਟ ਹੋ ਜਾਂਦੀ ਫਿਰ ਇਹਨਾਂ ਕਹਿੰਦੀ ਬਹੁਤ ਅਦਾਲਤ ਦਾ ਫੈਸਲਾ ਨਿਰਪੱਖ ਹੋ ਗਿਆ ਸਰਕਮਸਟੈਂਸ ਨੂੰ ਦੇਖਦੇ ਹੋਏ ਲੇਟ ਬੇਲ ਮਿਲੀ ਆ ਭਾਈ ਨਰੈਨ ਸਿੰਘ ਚੋੜੇ ਨੂੰ ਇਹੋ ਜਿਹੇ ਕੇਸਾਂ 'ਚ ਅਸੀਂ ਹਫਤੇ ਬਾਅ